ਓ ਭਰਜਾਈ, ਆਹ ਬੋਰੀ ਚ ਕੀ ਲੈ ਕੇ ਜਾਨੀ ਐ?
ਬੇ ਅਲੀ ਸ਼ੇਰ ਵਾਲਿਆਂ ਨੇ ਸੂਟ ਹੀ ਇੰਨੇ ਸਸਤੇ ਕਰਤੇ, ਲੋਕ ਤਾਂ ਹੋਰ ਵੀ ਬੋਰੀਆਂ ਭਰ ਭਰ ਲਈ ਜਾਂਦੇ ਨੇ।
ਅੱਛਾ ਜੀ।
ਹਾਂ, ਆ ਜਾ, ਤੈਨੂੰ ਵੀ ਦਿਖਾ ਕੇ ਲੈ ਕੇ ਆਵਾਂ ਮੈਂ।
ਚੱਲ ਫਿਰ।
ਆ ਜਾ।
ਉਹ ਗੱਲ ਪੱਕੀ ਐ ਭਰਜਾਈ, ਇੱਥੇ ਤਾਂ ਬੋਰੀਆਂ 'ਚ ਸੂਟ ਭਰੇ ਪਏ ਨੇ।
ਹੋਰ, ਤੈਨੂੰ ਕਿਹਾ ਤਾਂ ਹੈਗਾ ਸੀ ਮੈਂ।
ਓ ਬਾਈ ਜੀ, ਦੱਸੋ ਫਿਰ ਕਿੰਨੇ ਕੁ ਸਸਤੇ ਸੂਟ ਨੇ ਤੁਹਾਡੇ ਕੋਲ?
ਆ ਲਓ ਵੀਰ ਜੀ, ਇਹ ਬਾਜ਼ਾਰ ਦੇ ਵਿੱਚ 800 ਦਾ ਸੂਟ ਮਿਲਦਾ ਜੀ, ਆਪਾਂ ਨੇ 800 ਦੇ ਦੋ ਲਾ ਰੱਖੇ ਨੇ ਜੀ। ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਦੇ ਵਿੱਚ ਰੰਗਾਂ ਵਿੱਚ ਹੋਰ ਬਹੁਤ ਨੇ ਮੇਰੇ ਕੋਲ ਡਿਜ਼ਾਈਨ ਜੀ। ਦੇਖੋ ਜੀ, ਕਲਰ ਦੇਖੋ। ਲਓ ਜੀ ਵੀਰ ਜੀ, ਇਹ ਸੂਟ ਲੋਕ ਬਾਜ਼ਾਰ ਦੇ ਵਿੱਚ 1000 ਦੇ ਵੇਚ ਰਹੇ ਨੇ ਜੀ, ਆਪਾਂ 1000 ਦੇ ਤਿੰਨ ਕਰਤੇ ਜੀ। ਡਿਜ਼ਾਈਨ ਦੇਖੋ, ਪੂਰੇ ਸੋਹਣੇ ਸੋਹਣੇ ਡਿਜ਼ਾਈਨ ਨੇ ਟੌਪ ਦੇ ਜੀ, ਪਟਾਕਿਆਂ ਵਰਗੇ ਡਿਜ਼ਾਈਨ ਨੇ, ਪੂਰੇ ਵਧੀਆ ਟੌਪ ਦੇ ਡਿਜ਼ਾਈਨ ਦੇਖੋ ਜੀ। ਰੰਗਾਂ ਮੈਚਿੰਗ ਦੇਖੋ, ਬਹੁਤ ਪਿਆਰੇ ਨੇ ਜੀ। 1000 ਦੇ ਤਿੰਨ ਜੀ, ਲੈ ਜਾਓ। ਆ ਲਓ ਜੀ, ਇਹ 1000 ਦਾ ਸੂਟ ਸੀ ਜੀ ਆਪਣੇ ਕੋਲੇ, ਇਹ 1000 ਦੇ ਤਿੰਨ ਕਰਤੇ ਜੀ। ਐਸਕੇ ਦਾ ਸੂਟ ਆ ਜੀ, ਦੇਖੀ ਜਾਓ, ਸਟੈਂਡਰਡ ਮਿਲ ਦਾ ਕੱਪੜਾ ਜੀ, ਪੂਰਾ ਵਧੀਆ। ਅੱਜ ਕੱਲ ਬੁਟੀਕਾਂ ਵਾਲੀਆਂ ਭੈਣਾਂ ਵਾਸਤੇ ਤਿਆਰ ਕੀਤਾ, ਬਹੁਤ ਵਧੀਆ ਸੂਟ ਆ ਜੀ। ਕਲਰ ਵਗੈਰਾ ਦੇਖੋ ਜੀ, ਬਹੁਤ ਟੌਪ ਦੇ ਕਲਰ ਨੇ ਜੀ। ਰਾਮ ਟੈਕਸ ਦਾ ਕੱਪੜਾ ਜੀ, 1200 ਵਾਲਾ ਸੂਟ ਆਪਣੇ ਰੇਟ ਲਾਤੇ ਜੀ 900 ਰੁਪਏ ਦਾ। ਡਿਜ਼ਾਈਨ ਦੇਖੋ ਜੀ, ਪੂਰੇ ਜ਼ਬਰਦਸਤ ਡਿਜ਼ਾਈਨ ਨੇ ਜੀ। ਆਹ ਦੇਖੋ, ਪੂਰੇ ਘੈਂਟ ਘੈਂਟ ਡਿਜ਼ਾਈਨ, ਰੰਗ ਮੈਚਿੰਗ ਦੇਖੋ ਜੀ, ਪੂਰੇ ਸੋਹਣੇ ਕਲਰ ਨੇ ਜੀ। ਆਹ ਦੇਖੋ, ਹਲੇ ਤਾਂ ਬੋਰਾ ਭਰਿਆ ਪਿਆ ਮੇਰੇ ਕੋਲ ਰੰਗ ਵਿੱਚ, ਬਹੁਤ ਘੈਂਟ ਘੈਂਟ ਕਲਰ ਨੇ ਜੀ। ਆਹ ਦੇਖੋ, ਆਹ ਤੁਹਾਡੇ ਕੋਲੇ ਆਈਟਮ ਲੈ ਕੇ ਆਏ ਆਪਾਂ ਏਕੇ ਟੈਕਸ ਦਾ ਕੱਪੜਾ ਜੀ। ਇਹ ਬਾਜ਼ਾਰ ਦੇ ਵਿੱਚ 650, 700 ਵਿਕਦਾ ਜੀ, ਆਪਣੇ ਕੋਲੇ 400 ਰੁਪਏ ਦਾ ਸੂਟ ਆ ਜੀ। ਦੇਖੋ ਜੀ, ਕਲਰ ਦੇਖੋ, ਕਿੰਨੇ ਸੋਹਣੇ ਸੋਹਣੇ ਕਲਰ ਨੇ ਜੀ। ਆਹ ਦੇਖੋ ਜੀ, ਰੰਗ ਦੇਖੋ, ਬਹੁਤ ਟੌਪ ਦੇ ਕਲਰ ਨੇ ਮੇਰੇ ਕੋਲ ਜੀ। ਇਹ ਅਲੀ ਸ਼ੇਰ ਸ਼ੋਰੂਮ ਤੇ ਮਿਲੂਗਾ ਜੀ। ਲੈ ਜਾਓ ਜੀ, ਮੇਲਾ ਲੁੱਟਿਆ ਗਿਆ, ਨਾਲ ਦੀ ਨਾਲ ਛਾਂਟੀ ਜਾਊ ਰੰਗ, ਬਹੁਤ ਸੋਹਣੇ ਕਲਰ ਨੇ। ਦੇਖੋ ਜੀ, ਕਲਰ ਦੇਖੋ, ਟੌਪ ਦੇ ਰੰਗ ਨੇ ਜੀ। ਆਹ ਲਓ ਜੀ, ਐਸਕੇ ਦਾ ਕੱਪੜਾ ਜੀ, ਇਹਦਾ ਰੇਟ 950, 1000 ਰੁਪਿਆ ਵੇਚਦੇ ਨੇ ਦੁਕਾਨਦਾਰ ਜੀ। ਆਪਣਾ ਰੇਟ ਜੀ, ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ ਜੀ, 550 ਰੁਪਏ ਦਾ ਵੀਰ ਜੀ। ਦੇਖੋ ਜੀ, ਨਾਲੇ ਕੁਆਲਿਟੀ ਆ ਪੂਰੇ ਟੌਪ ਦੀ ਜੀ। ਆਹ ਦੇਖੋ ਜੀ ਕਲਰ, ਐਸਕੇ ਦੀ ਕੁਆਲਿਟੀ ਆ ਜੀ ਪੂਰੀ ਸੋਹਣੀ, ਸਾਰੇ ਰੰਗ ਟੌਪ ਦੇ ਕਲਰ ਨੇ ਮੇਰੇ ਕੋਲ ਜੀ। ਆਹ ਦੇਖੋ, ਆਹ ਸੂਟ ਦੇਖੋ ਜੀ, ਹੁਣ ਮੂਹਰੇ ਵਿਆਹ ਸ਼ਾਦੀ ਦਾ ਸੀਜ਼ਨ ਆਊਗਾ ਜੀ ਆਪਣੇ ਕੋਲੇ। ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। ਇਹਦਾ ਬਾਜ਼ਾਰ 'ਚ ਰੇਟ ਬਾਈ ਜੀ 7000, 7500 ਰੁਪਇਆ ਹੈ ਵੇਚਦੇ ਨੇ ਦੁਕਾਨਦਾਰ ਜੀ। ਆਪਣਾ ਰੇਟ ਹੈਗਾ ਜੀ 3630 ਰੁਪਏ ਦਾ ਰੇਟ ਆ ਜੀ ਇਹਦਾ। ਔਰ ਬਹੁਤ ਸੋਹਣੇ ਸੂਟ ਨੇ ਜੀ। ਆਹ ਦੇਖੋ, ਹੈਵੀ ਹੈਵੀ ਵਰਕ ਕੀਤੇ ਹੋਏ ਨੇ ਪੂਰੇ ਸੋਹਣੇ ਜੀ। ਆਹ ਦੇਖੋ ਜੀ, ਪੂਰੇ ਟੌਪ ਦੇ ਰੰਗ ਨੇ, ਇਹ 'ਚ ਰੰਗ ਦੇਖੋ ਜੀ, ਆਹ ਦੇਖੋ, ਕਲਰ ਦੇਖੋ ਜੀ। ਮੂਹਰੇ ਵਿਆਹ ਸ਼ਾਦੀਆਂ ਹੋਣਗੇ, ਤੁਹਾਡਾ ਫੁੱਲ ਫਾਇਦਾ ਕਰਾਂਗੇ ਜੀ। ਐ ਮੰਨ ਕੇ ਚਲੋ ਜਿਹੜਾ ਬਾਜ਼ਾਰ 'ਚ 7500 ਰੁਪਏ ਦਾ ਸੂਟ ਆਪਣੇ ਕੋਲੇ 3500 ਦਾ, 3000 ਦਾ, 2500 ਦਾ ਦੇਵਾਂਗੇ ਤੁਹਾਨੂੰ ਟੌਪ ਦੇ ਡਿਜ਼ਾਈਨ ਜੀ। ਆਹ ਦੇਖੋ, ਡਿਜ਼ਾਈਨ ਦੇਖੋ ਕਿੰਨੇ ਕਿੰਨੇ ਸੋਹਣੇ ਨੇ ਜੀ, ਔਰ ਹੈਵੀ ਵਰਕ ਨੇ ਪੂਰੇ ਭਾਰੀ ਜੀ। ਆਹ ਦੇਖੋ ਪੀਸ, ਪੂਰੇ ਸੋਹਣੇ ਸੋਹਣੇ ਵਰਕ ਨੇ ਟੌਪ ਦੇ ਜੀ ਇਹ।
ਇਹਦੇ ਲਈ ਬਾਈ ਜੀ ਆਉਣਾ ਕਿੱਥੇ ਪਊਗਾ?
ਇਹ ਭੀਖੀ ਦੇ ਵਿੱਚ ਆਉਣਾ ਪਊਗਾ ਜੀ, ਥਾਣਾ ਰੋਡ ਦੇ ਉੱਤੇ ਸ਼ੋਰੂਮ ਬਣਿਆ ਹੋਇਆ ਜੀ ਆਪਣਾ ਅਲੀ ਸ਼ੇਰਾਂ ਵਾਲਾਂ ਦਾ ਜੀ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।